ਸਾਰੇ ਦਫ਼ਤਰ ਜਿੰਨੇ ਵੀ, ਤਹਿਸੀਲ ਦਫ਼ਤਰ, ਥਾਣੇ, BDO ਦਫ਼ਤਰ, ਬਿਜਲੀ ਦਫ਼ਤਰ, ਟੋਟਲ ਪੰਜਾਬ ਦੇ ਦਫ਼ਤਰ ਆ ਜਿਹੜੇ ਸਰਕਾਰੀ, ਸਾਰੇ ਭ੍ਰਿਸ਼ਟਾਚਾਰ ਦੇ ਅੱਡੇ ਬਣੇ ਹੋਏ ਆ, ਸਭ ਠੇਕੇ ਤੇ ਚਾੜ੍ਹੇ ਹੋਏ ਆ। ਕਰੋੜਾਂ ਕਰੋੜਾਂ ਰੁਪਈਆ ਉੱਪਰ ਜਾ ਰਿਹਾ, ਤਾਂ ਥੱਲੇ ਲੈ ਕੇ ਉੱਪਰ ਤੱਕ ਸਭ ਜਾ ਰਿਹਾ ਵਾ, ਸਭ ਲੁੱਟ ਮੱਚੀ ਪਈ ਆ। ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਜੋ ਫੈਸਲਾ ਸਾਡਾ ਪਹਿਲਾਂ ਵੀ 20 ਸਾਲ ਤੋਂ, 25 ਸਾਲ ਤੋਂ, ਜੇ ਕਿਸੇ ਭਗਵੰਤ ਮਾਨ ਦੇ ਕਿਸੇ MLA ਨੇ, ਕਿਸੇ ਮੰਤਰੀ ਨੇ, ਕਿਸੇ ਅਫਸਰ ਨੇ, ਕਿਸੇ ਮੁਲਾਜ਼ਮ ਨੇ 1 ਰੁਪਈਆ ਸਾਡੇ ਇਹਨਾਂ ਕਿਸਾਨਾਂ ਤੋਂ, ਜਦੋਂ ਜਾ ਕੇ ਜਥੇਬੰਦੀ ਦਾ ਨਾਂ ਲੈਣਗੇ ਦਫ਼ਤਰਾਂ 'ਚ, ਜੇ ਕਿਤੇ ਰੁਪਈਆ ਲੈ ਲਿਆ, ਤੁਹਾਡਾ ਅਸਰ ਵੇਖੋ ਕੀ ਹੁੰਦਾ ਤੁਹਾਡਾ। ਕੋਈ ਹਾਲ ਹੈ ਆਪਣੇ ਦਫ਼ਤਰਾਂ ਦੇ ਵਿੱਚ? ਜਲੀਲ ਕੀਤੇ ਜਾ ਰਹੇ ਆ ਕਿਸਾਨ ਪੰਜਾਬ ਦੇ। ਇਸ ਕਰਕੇ ਇਹ ਅਸੀਂ ਬਿਲਕੁਲ ਰਿਸ਼ਵਤਖੋਰੀ ਜਿਹੜੀ ਆ ਬਰਦਾਸ਼ਤ ਨਹੀਂ ਕਰਨੀ। ਇਸ ਤੋਂ ਅੱਗੇ ਜਿਸ ਤਰੀਕੇ ਦੀ ਨੀਤੀ ਆ ਰਹੀ ਹੈ, ਜਿਸ ਤਰ੍ਹਾਂ ਭਗਵੰਤ ਮਾਨ ਇਹ ਕਹਿ ਰਿਹਾ ਵੀ ਮੈਂ ਧਰਨੇ ਨਹੀਂ ਲੱਗਣ ਦੇਣੇ, ਮੈਂ ਆਹ ਨਹੀਂ ਕਰਨ ਦੇਣਾ। ਅਸੀਂ ਭਾਈ ਪਿੰਡਾਂ 'ਚ ਆਪਣਾ ਰਾਜ ਹੈ ਸਾਡਾ, ਅਸੀਂ ਕਿਸਾਨ ਮਜ਼ਦੂਰ ਹਾਂ, ਅਸੀਂ ਲੋਕਾਂ ਦੀ ਰਾਖੀ ਵਾਸਤੇ ਆਪਣੀ ਇੱਜ਼ਤ ਪੁਗਤ ਵਾਲਾ ਜਿਹੜੀ ਆਪਣੀ ਜਿਹੜੀ ਆ ਪੁਗਤ ਤੇ ਮੁਕਤ ਜਿਹੜੀ ਉਹ ਬਣਾਵਾਂਗੇ ਪਿੰਡਾਂ 'ਚ। ਅਸੀਂ ਵੇਖਾਂਗੇ ਕਿਸ ਤਰ੍ਹਾਂ ਲੁਟੇਰੇ ਜਿਹੜੇ ਪਿੰਡਾਂ 'ਚ ਆਉਂਦੇ ਆ, ਤੇਰੇ ਮੰਤਰੀ ਆਉਂਦੇ, ਤੇਰੇ MLA ਆਉਂਦੇ ਜਾਂ ਤੇਰਾ ਕੋਈ ਅਫਸਰ ਆਉਂਦਾ, ਬਿਲਕੁਲ ਨਹੀਂ ਵੜਨ ਦਿਆਂਗੇ। ਕਾਲੇ ਝੰਡੇ ਵੀ ਵਿਖਾਵਾਂਗੇ, ਸਵਾਲ ਵੀ ਪੁੱਛਾਂਗੇ ਤੇਰੇ ਮੰਤਰੀਆਂ MLA ਨੂੰ। ਇਹ ਫੈਸਲਾ ਵਾ ਪੂਰਾ ਜਥੇਬੰਦੀ ਦਾ। ਇਸ ਦੇ ਨਾਲ ਜਿਹੜਾ ਜੋ ਤੁਸੀਂ ਆਹ ਕਹਿ ਰਹੇ ਹੋ ਪਾਣੀਆਂ ਦੀ ਰਾਖੀ, ਕਿਹੜੇ ਪਾਣੀ ਦੀ ਰਾਖੀ ਹੋ ਰਹੀ ਹੈ? ਪਾਣੀ ਦੀ ਰਾਖੀ ਕਰਨੀ ਹੈ ਤੇ ਜਿਹੜਾ 1966 ਦੇ ਵਿੱਚ ਜਦੋਂ ਰਾਜਸਥਾਨ ਨੂੰ ਪੰਜਾਬ ਦੇ ਪਾਣੀਆਂ ਦਾ ਭਾਈਵਾਲ ਬਣਾਇਆ ਗਿਆ ਵਾ, 78, 79, 80 ਧਾਰਾ ਰੱਦ ਕਰੋ, ਆਹ ਡੈਮ ਸੇਫਟੀ ਐਕਟ ਜਿਹੜਾ ਉਹ ਰੱਦ ਕਰੋ, ਜਿਹਦੇ ਤਹਿਤ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਪੂਰਾ ਪ੍ਰਬੰਧ ਜਿਹੜਾ ਕੇਂਦਰ ਸਰਕਾਰ ਕੋਲ ਚਲਾ ਗਿਆ। ਆਹ ਜਿਹੜੇ ਜਿਸ ਤਰ੍ਹਾਂ ਦੀਆਂ ਤੁਸੀਂ ਆਹ ਕਰਕੇ ਬਚਕਾਨੀਆਂ ਗੱਲਾਂ, ਇਹਦੇ ਨਾਲ ਕੱਖ ਨਹੀਂ ਬਣਨਾ। ਬਚਕਾਨਾ ਬਚਕਾਨਾ ਖੇਡ ਖੇਡ ਰਹੇ ਜੋ ਤੇ ਹੇਠਲੇ ਦਰਜੇ ਦੀ ਜਿਹੜੀ ਆ ਉਹ ਬਿਆਨਬਾਜ਼ੀ ਕਰ ਰਹੇ ਜੋ, ਜਿਹੜੀ ਪੰਜਾਬ ਦੇ ਲੋਕ ਜਿਹੜੇ ਆ ਸਾਰੇ ਜਾਣਦੇ ਆ, ਨਾ ਇਹ ਬਰਦਾਸ਼ਤ ਕਰ ਦਿੰਦੇ ਜਾਂ ਤੁਹਾਡੇ ਤੇਰੇ ਵਰਗਿਆਂ ਨੂੰ। ਇਸ ਦੇ ਨਾਲ ਜੇ ਪਾਣੀ ਬਚਾਉਣਾ ਵਾ ਤੇ 14 ਧਾਰਾ 1955 ਜਿਹੜੀ ਜੁੜੀ ਆ, ਉਹ ਵੀ ਰੱਦ ਕਰੋ। ਸਤਲੁਜ ਜਮਨਾ ਲਿੰਕ ਨਹਿਰ ਕੱਢਣ ਦਾ ਜਿਹੜਾ ਫੈਸਲਾ ਕੀਤਾ ਵਾ, ਇੰਦਰਾ ਗਾਂਧੀ ਨੇ ਕਰਾਇਆ 1976 ਚ, ਉਹ ਰੱਦ ਕਰੋ। ਇਸ ਦੇ ਨਾਲ ਜਿਹੜੀ ਪੰਜ ਧਾਰਾ ਕੈਪਟਨ ਅਮਰਿੰਦਰ ਨੇ 2004 ਚ ਜੋੜੀ ਆ ਕਿ ਜੋ ਪਾਣੀ ਜਾ ਰਿਹਾ ਵਾ ਪੰਜਾਬ ਚੋਂ, ਉਹਨੂੰ ਅਸੀਂ ਮਨਜ਼ੂਰ ਕਰਦੇ ਹਾਂ, ਉਹ ਰੱਦ ਕਰ। ਜੇ ਪੰਜਾਬ ਦੇ ਪਾਣੀ ਦੀ ਗੱਲ ਕਰਨੀ ਆ, 25 ਸਾਲਾਂ ਬਾਅਦ ਇੱਕ ਕਾਨੂੰਨ ਆ ਦੁਨੀਆ ਭਰ 'ਚ, ਰਿਪੇਰੀਅਨ ਕਾਨੂੰਨ ਜਿਹੜਾ, ਰਿਪੇਰੀਅਨ ਸਿਧਾਂਤ ਦੇ ਅਨੁਸਾਰ, ਕਿਉਂਕਿ ਵਾਤਾਵਰਨ ਦੀ ਤਬਦੀਲੀ ਹੋ ਜਾਂਦੀ ਆ, ਵਾਤਾਵਰਨ ਬਦਲ ਜਾਂਦਾ ਵਾ, ਸਾਰੇ ਜਿਹੜੇ ਆ, ਹਰ ਇੱਕ ਥਾਂ ਪਰਿਵਰਤਨ ਹੋ ਜਾਂਦੇ ਆ। ਇਸ ਕਰਕੇ ਉਹ ਪਾਣੀ ਦਾ ਰਿਵਿਊ ਹੋਣਾ ਹੁੰਦਾ ਵਾ, ਪਾਣੀਆਂ ਦੀ ਵੰਡ ਦਾ।
ਅੱਜ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਕਹਿ ਰਿਹਾ, ਹਿੰਦੁਸਤਾਨ ਦਾ ਵਿਦੇਸ਼ ਮੰਤਰੀ ਕਹਿ ਰਿਹਾ ਜੈ ਸ਼ੰਕਰ, ਵੀ ਜਿਹੜੀ ਸਿੰਧੂ ਜਲ ਸੰਧੀ ਆ, ਜਿਹੜੀ ਪਾਕਿਸਤਾਨ ਨਾਲ ਹੋਈ ਆ, ਉਹਦਾ ਦੁਬਾਰਾ ਰਿਵਿਊ ਹੋਣਾ ਚਾਹੀਦਾ, 25 ਸਾਲ ਹੋ ਗਏ ਆ। ਤੇ ਫਿਰ ਜਿਹੜਾ ਪੰਜਾਬ ਦਾ ਪਾਣੀ ਦਾ ਜਿਹੜੀ ਲੁੱਟ ਕੀਤੀ ਗਈ ਆ ਥਾਂ ਥਾਂ ਦੇ ਉੱਤੇ, ਪੰਜਾਬ ਜਿਹੜਾ ਰਿਪੇਰੀਅਨ ਸੂਬਾ ਨਹੀਂ ਉਹਨੂੰ ਬਣਾਇਆ ਗਿਆ, ਉਹਦੀ ਕਿਉਂ ਨਾ ਮੁੜ ਕੇ ਦੁਬਾਰਾ ਕਰ ਲਓ। ਇਹ ਵੀ ਸਾਰਾ ਕੁਝ ਅਦਲ ਬਦਲ ਹੋ ਗਿਆ ਵਾ। ਅੱਜ ਪੰਜਾਬ ਦੇ ਪਾਣੀ ਜਿਹੜੇ ਦਰਿਆ ਸੁੱਕੇ ਪਏ ਆ, ਵਾਤਾਵਰਨ ਤਬਦੀਲੀ ਆਈ ਪਈ ਆ, ਇਸ ਕਰਕੇ ਇਹਦਾ ਰਿਵਿਊ ਹੋਵੇ ਦੁਬਾਰਾ, ਦੁਬਾਰਾ ਸਾਰਾ ਮੈਜ਼ਰਮੈਂਟ ਕੀਤਾ ਜਾਵੇ, ਜਮਨਾ ਸਰਸਵਤੀ ਵਿੱਚ ਗਿਣ ਕੇ, ਸਤਲੁਜ ਬਿਆਸ ਰਾਵੀ ਦਾ ਗਿਣ ਕੇ, ਫਿਰ ਪਾਣੀ ਦੀ ਵੰਡ ਜਿਹੜੀ ਹਰਿਆਣੇ ਤੇ ਪੰਜਾਬ 60-40 ਦੇ ਆਧਾਰ ਤੇ ਕੀਤੀ ਜਾਵੇ। ਤੇ ਜਿਹੜਾ ਰਾਜਸਥਾਨ ਨੂੰ ਪਾਣੀ ਜਾ ਰਿਹਾ, ਉਹ ਪਾਣੀ ਉਹਨੂੰ ਧਾਰਾ ਕੱਢ ਕੇ 78, 79, 80 ਧਾਰਾ ਰੱਦ ਕਰਕੇ, ਤੇ ਉਹ ਜਿੰਨੀ ਪਾਣੀ ਜਾ ਰਿਹਾ ਵਾ, ਉਹ ਪਾਣੀ ਸਿਧਾਂਤ ਦੇ ਮੁਤਾਬਕ, ਰਿਪੇਰੀਅਨ ਕਾਨੂੰਨ ਦੇ ਮੁਤਾਬਕ ਉਹਦੀ ਸਾਰੀ ਰਾਇਲਟੀ ਲਾਈ ਜਾਵੇ, ਜੋ 80 ਅਰਬ ਰੁਪਈਆ ਬਣਦੀ ਆ, ਉਹ ਵਸੂਲ ਕੀਤੀ ਜਾਵੇ ਆਪਣੇ ਕੋਲ ਰਾਜਸਥਾਨ ਤੋਂ, ਤੇ ਗਾਂਹ ਵੀ ਉਹਨੂੰ ਪਾਣੀ ਜਿਹੜਾ ਮੁੜ ਕੇ ਮੁੱਲ ਦਿੱਤਾ ਜਾਵੇ। ਜੇ ਤੇ ਆਹ ਕੰਮ ਕਰਨਾ ਤੇ ਕਰ, ਨਹੀਂ ਤੇ ਤੇਰੀ ਹਾਲਤ ਬਹੁਤ ਬੁਰੀ ਆ। ਜਿਸ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਖੇਡਾਂ ਖੇਡਣ ਨਹੀਂ ਦੇਣੀਆਂ ਤੁਹਾਨੂੰ ਕਿਸੇ ਨੇ। ਅਸੀਂ ਪੰਜਾਬ ਦੇ ਲੋਕ ਆਪਣੀ ਰਾਖੀ ਕਰਨੀ ਜਾਣਦੇ ਹਾਂ, ਕਰ ਲਾਂਗੇ ਰਾਖੀ ਅਸੀਂ। ਅਸੀਂ ਕਿਸੇ ਦੇ ਮੁਹਤਾਜ ਨਹੀਂ ਹੈਗੇ ਕਿਸੇ ਦੇ, ਤੇ ਨਾ ਅਸੀਂ ਕਦੀ ਕਿਸੇ ਦੀ ਭਾਜੀ ਰੱਖੀ ਆ, ਤੇ ਨਾ ਕਦੀ ਈਨ ਮੰਨੀ ਕਿਸੇ ਦੀ, ਨਾਭੀ ਦਾ ਇਤਿਹਾਸ ਹੈ ਪੰਜਾਬ ਦਾ। ਇਸ ਦੇ ਨਾਲ ਜੋ ਪੰਜਾਬ ਦੀ ਸਰਕਾਰ ਇਹ ਕੰਮ ਕਰ ਰਹੀ ਆ ਜਾਂ ਕੇਂਦਰ ਦੀ ਵੀ ਕਰ ਰਹੀ ਆ, ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਮੋਢੇ ਤੇ ਰੱਖ ਕੇ ਸਭ ਕੁਝ ਚਲਾ ਰਿਹਾ। ਜਿਸ ਤਰੀਕੇ ਦੇ ਨਾਲ ਜਿੱਥੇ ਕਿਤੇ ਹੁੰਦਾ ਵਾ, ਜੇ ਯੂਥ ਦੇ ਵਿੱਚ ਲਗਾਤਾਰ ਪੁਲਿਸ ਚੜ੍ਹ ਕੇ ਆ ਰਹੀ ਹੈ, ਪਰਸੋਂ ਤੋਂ ਤੇ ਅੱਜ ਵੀ ਫੇਰ ਚੜ੍ਹ ਕੇ ਆਈ ਹੈ, ਜਿੱਥੇ 717 ਏਕੜ ਜ਼ਮੀਨ ਲੋਕ 100 ਸਾਲ ਤੋਂ ਵੱਧ ਸਮੇਂ ਤੋਂ ਵਾਹ ਰਹੇ ਆ, 2-2, 4-4 ਕਿੱਲੇ ਉਹਨਾਂ ਦੇ ਕੋਲ ਆ, ਤੁਸੀਂ ਉਹਨਾਂ ਦਾ ਉਜਾੜਾ ਕਰ ਰਹੇ ਹੋ। ਉਹ ਸਰਮਾਏਦਾਰਾਂ ਨੂੰ ਜ਼ਮੀਨ ਦੇਣਾ ਚਾਹੁੰਦੇ ਹੋ, ਕੰਪਨੀਆਂ ਨੂੰ ਦੇਣਾ ਚਾਹੁੰਦੇ ਹੋ। ਉਹ ਜ਼ਮੀਨ ਨਾਲ ਤੁਹਾਨੂੰ ਵੇਖਣ ਨਹੀਂ ਦੇਣਾ। ਉੱਥੇ ਮੋਰਚਾ ਲੱਗਾ ਹੋਇਆ ਵਾ ਜੂਤ ਪਿੰਡ 'ਚ ਬਠਿੰਡੇ ਦੇ ਵਿੱਚ। ਇਸੇ ਤਰੀਕੇ ਦੇ ਨਾਲ ਉੱਥੇ ਤੁਸੀਂ ਹਾਈ ਕੋਰਟ ਦਾ ਸਹਾਰਾ ਲੈ ਰਹੇ ਹੋ, ਹਾਈ ਕੋਰਟ ਦੇ ਹੁਕਮ ਆ। ਇਸੇ ਤਰ੍ਹਾਂ ਤੁਸੀਂ ਉਹ ਆਪਣੇ ਜਿਹੜਾ ਬਠੋਈ ਕਲਾਂ ਪਿੰਡ ਆ ਪਟਿਆਲੇ ਦੇ ਵਿੱਚ, 650 ਏਕੜ ਜ਼ਮੀਨ ਦਾ, ਉੱਥੇ ਹਾਈ ਕੋਰਟ ਦਾ ਇਹਦੇ 'ਚ ਹੁਕਮ ਆ, ਅਸੀਂ ਲੋਕਾਂ ਨੂੰ ਉਜਾੜਨਾ। ਇਹ ਹਾਈ ਕੋਰਟ ਦੇ ਹੁਕਮ, ਤੁਸੀਂ ਜਿਹੜੀ ਆੜ ਬਣਾਈ ਹੋਈ ਹੈ ਨਾ, ਜੇ ਉਧਰ ਆ ਜਾਂਦਾ ਵਾ ਭਾਰਤਮਾਲਾ ਪ੍ਰੋਜੈਕਟ 'ਚ, ਹਾਈ ਕੋਰਟ ਦੇ ਹੁਕਮ ਆ। ਜੇ ਉੱਥੇ ਖਾੜਾ ਪਿੰਡ ਦੇ ਵਿੱਚ, ਉੱਥੇ ਹਾਈ ਕੋਰਟ ਦੇ ਹੁਕਮ ਆ, ਜਿਹੜੇ ਪਾਣੀ ਵਾਸਤੇ ਲੜ ਰਹੇ ਸੀ ਆਪਣਾ ਪਾਣੀ ਬਚਾਉਣ ਵਾਸਤੇ ਵੀ ਪਾਣੀ ਸਾਡਾ ਗੰਦਾ ਹੋ ਗਿਆ, ਫੈਕਟਰੀਆਂ ਵਾਲਿਆਂ ਨੇ ਗੰਦਾ ਕਰਤਾ, ਇਹ ਫੈਕਟਰੀ ਨਹੀਂ ਲੱਗਣ ਦੇਣੀ, ਉੱਥੇ ਹਾਈ ਕੋਰਟ ਦੇ ਹੁਕਮ ਆ। ਜਿੱਥੇ ਤੂੰ ਨਵੀਂ ਕੋਈ ਫੈਕਟਰੀ ਲਾਉਣਾ ਚਾਹੁੰਦਾ ਵਾ ਚਮਕੌਰ ਸਾਹਿਬ ਦੇ ਲਾਗੇ, ਉਹ ਹਾਈ ਕੋਰਟ ਦੇ ਹੁਕਮ ਆ। ਇਹ ਹਾਈ ਕੋਰਟ ਦੇ ਹੁਕਮ ਅਸੀਂ ਸਮਝਦੇ ਹਾਂ। ਜਿਹੜੇ ਹਾਈ ਕੋਰਟ ਦੇ ਹੁਕਮ ਲੋਕਾਂ ਦੇ ਹੱਕ 'ਚ ਆਏ, ਉਹ ਲਾਗੂ ਕੀਤੇ ਆਪਾਂ? ਜਿਹੜੇ ਸੁਪਰੀਮ ਕੋਰਟ ਦੇ ਹੁਕਮ ਆਏ, ਲਾਗੂ ਕੀਤੇ ਆ? ਹਾਈ ਕੋਰਟ ਦਾ ਹੀ ਹੁਕਮ ਆ ਵੀ ਗੰਨੇ ਦੇ ਪੈਸੇ 15 ਦਿਨਾਂ ਬਾਅਦ ਦਿੱਤੇ ਜਾਣ। ਜੇ 15 ਦਿਨਾਂ ਦੇ ਬਾਅਦ ਦਿੱਤੇ ਜਾਂਦੇ ਆ ਤੇ 14% ਉਹਨਾਂ ਨੂੰ ਵਿਆਜ ਦਿੱਤਾ ਜਾਵੇ।
ਉਹ ਲਾਗੂ ਕੀਤਾ ਆਪਾਂ ਕਿਤੇ? ਜਿਹੜੇ ਹੋਰ ਕਈ ਫੈਸਲੇ ਆਏ ਆ, ਪੰਜਾਬ ਦੇ ਹੱਕ 'ਚ ਆਏ ਆ, ਦੇਸ਼ ਦੇ ਹੱਕ 'ਚ ਆਏ ਆ ਸੁਪਰੀਮ ਕੋਰਟ ਦੇ, ਉਹ ਲਾਗੂ ਕੀਤੇ ਆ? ਉਹ ਤੇ ਉਲਟਾ ਜਿਹੜਾ ਰਾਸ਼ਟਰਪਤੀ ਆ ਧਨਖੜ, ਉਹ ਸੁਪਰੀਮ ਕੋਰਟ ਦੀ ਜਿਹੜੀ ਹੇਠੀ ਕਰ ਰਿਹਾ ਵਾ। ਇਸ ਤਰ੍ਹਾਂ ਇਹਨਾਂ ਦੇ ਭਾਰਤੀ ਜਨਤਾ ਪਾਰਟੀ ਜਿਹੜੇ ਐਮਪੀ ਆ, ਉਹ ਕਰ ਰਹੇ ਆ। ਤੁਸੀਂ ਜਿਹੜੇ ਆ ਸੁਪਰੀਮ ਕੋਰਟ ਨੂੰ ਤੇ ਹਾਈ ਕੋਰਟ ਨੂੰ ਆਪਣੇ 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 ਜਿਹੜੇ ਹਿੱਤਾਂ ਖਾਤਰ ਵਰਤ ਰਹੇ ਜੋ, ਚਾਹੇ ਕੇਂਦਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ। ਤੇ ਇਹ ਸੁਪਰੀਮ ਕੋਰਟ ਤੇ ਹਾਈ ਕੋਰਟਾਂ ਵੀ ਜਿਹੜੀਆਂ, ਇਹ ਵੀ ਇਹ ਪ੍ਰਬੰਧ ਦਾ ਹਿੱਸਾ ਵਾ। ਇਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਵੱਖਰੀ ਚੀਜ਼ ਨਹੀਂ ਹੈਗੀ ਕੋਈ। ਇਹ ਉਸੇ ਤਰ੍ਹਾਂ ਫੈਸਲੇ ਕਰਦੀਆਂ ਜਿਸ ਤਰ੍ਹਾਂ ਸਰਕਾਰ ਚੱਲਦੀ ਆ, ਜਿਸ ਤਰ੍ਹਾਂ ਸਟੇਟ ਚੱਲਦੀ ਆ, ਚਾਹੇ ਕੇਂਦਰ ਦੀ ਚੱਲੇ, ਚਾਹੇ ਪੰਜਾਬ ਦੀ ਚੱਲੇ। ਇਸ ਕਰਕੇ ਇੱਕ ਇਹਨਾਂ ਨੂੰ ਡਰਾਉਣ ਧਮਕਾਉਣ ਵਾਸਤੇ ਇਹਨਾਂ ਰੱਖਿਆ ਹੋਇਆ ਕਿ ਹਾਈ ਕੋਰਟ ਦਾ ਹੁਕਮ ਆ ਗਿਆ, ਹਾਈ ਕੋਰਟ ਦਾ ਹੁਕਮ ਅਸੀਂ ਕਈ ਜਿਹੜੇ ਰੱਦ ਕੀਤੇ ਹੋਏ ਆ। ਅਸੀਂ ਕਦੀ ਹਾਈ ਕੋਰਟ ਦੇ ਹੁਕਮ ਨਹੀਂ ਮੰਨਦੇ। ਅਸੀਂ ਆਪਣੀ ਜ਼ਮੀਨ ਬਚਾਉਣੀ ਆ, ਅਸੀਂ ਆਪਣੇ ਹੱਕ ਬਚਾਉਣੇ ਆ। ਸਾਨੂੰ ਹਾਈ ਕੋਰਟ ਦੇ ਹੁਕਮ ਵੀ ਡਰਾ ਧਮਕਾ ਨਹੀਂ ਸਕਣਗੇ। ਕਦੀ ਆਖਦੇ ਸੁਪਰੀਮ ਕੋਰਟ ਨੇ ਕਮੇਟੀ ਬਣਾਤੀ ਆ, ਕਦੀ ਕੁਛ ਕਰਤਾ। ਸਾਡੇ ਉੱਤੇ ਹਾਈ ਕੋਰਟ ਸੁਪਰੀਮ ਕੋਰਟ ਹੈ, ਤੁਹਾਡੇ ਉੱਤੇ ਕਿਉਂ ਨਹੀਂ? ਜਿਹੜੇ ਰੋਜ਼ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਜਿਹੜੇ ਹੁਕਮਾਂ ਦੀ ਵਿਲਣਾ ਕਰ ਰਹੇ ਜੋ, ਉਲੰਘਣਾ ਕਰ ਰਹੇ ਜੋ, ਤੁਹਾਡੇ ਉੱਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਕਿਉਂ ਨਹੀਂ ਕੋਡ ਆਫ ਕੰਟੈਂਪਟ ਪਾਉਂਦੀ ਪਈ? ਇਹ ਗਰੀਬਾਂ ਦੇ ਉੱਤੇ ਪਾਉਣਾ ਸਾਰਾ ਕੁਝ, ਗਰੀਬਾਂ ਨੂੰ ਹੁਕਮ ਬਣਾਉਣਾ ਤੁਸੀਂ। ਇਸ ਕਰਕੇ ਬਾਜ ਆ ਜਾਓ, ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਸਹਾਰਾ ਜਿਹੜਾ ਵਰਤਣਾ ਬੰਦ ਕਰ ਦਿਓ। ਜੇ ਕੋਈ ਸੰਸਥਾਵਾਂ ਇਹ ਨਿਆਂਪਾਲਿਕਾ ਦੀਆਂ ਬਣੀਆਂ ਹੋਈਆਂ ਵਾ, ਤੇ ਇਹਨਾਂ ਨੂੰ ਮਾੜਾ ਮੋਟਾ ਲੋਕਾਂ ਦਾ ਇਹਨਾਂ ਤੇ ਭਰੋਸਾ ਰਹਿਣ ਦਿਓ, ਨਹੀਂ ਤਾਂ ਲੋਕਾਂ ਦਾ ਭਰੋਸਾ ਸਭ ਕਾਹੇ ਤੋਂ ਉੱਡ ਜਾਣਾ। ਅੱਗੇ ਹੀ ਉੱਡ ਗਿਆ ਤੁਹਾਡੇ ਪ੍ਰਬੰਧ ਤੋਂ। ਜੇ ਉਹ ਪ੍ਰਬੰਧ ਕਿਸੇ ਚੀਜ਼ ਤੋਂ ਭਰੋਸਾ ਉੱਡ ਜੇ, ਤੇ ਫਿਰ ਉਹ ਲੋਕ ਉਹ ਪ੍ਰਬੰਧ ਨੂੰ ਰਹਿਣ ਨੂੰ ਨਹੀਂ ਦਿੰਦੇ ਹੁੰਦੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸਾਂ, ਤੇ ਮੈਂ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹ ਅਪੀਲ ਕਰਦਾ, ਤਗੜੇ ਹੋ ਕੇ ਜਥੇਬੰਦ ਹੋਵੋ, ਇਹਨਾਂ ਸਰਕਾਰਾਂ ਦੀਆਂ ਨੀਤੀਆਂ ਪਛਾਣੋ। ਜਿਸ ਤਰ੍ਹਾਂ ਟਰੰਪ ਚੜ੍ਹਿਆ ਆ ਰਿਹਾ, ਜਿਸ ਤਰੀਕੇ ਨਾਲ ਭਾਰਤ ਸਰਕਾਰ ਉਹਨਾਂ ਨੂੰ ਕਹਿ ਰਹੀ ਹੈ ਕਿ ਅਸੀਂ ਫ੍ਰੀ ਟੈਕਸ ਜਿਹੜਾ ਵਾ, ਉਹ ਤੁਹਾਡੀਆਂ ਜਿਹੜੀਆਂ ਅਮਰੀਕਾ ਦੀਆਂ ਵਸਤਾਂ ਉੱਤੇ ਫ੍ਰੀ ਟੈਕਸ ਕਰਤਾ ਵਾ, ਜਿਹੜਾ ਜ਼ੀਰੋ ਟੈਕਸ ਕਰਨ ਦੀ ਜਿਹੜੀ ਪੇਸ਼ਕਸ਼ ਜਿਸ ਤਰ੍ਹਾਂ ਟਰੰਪ ਕਹਿ ਰਿਹਾ ਵਾ, ਉਹ ਕੀ ਆ? ਪ੍ਰਧਾਨ ਮੰਤਰੀ ਉਹ ਤੇ ਆਪਣੀ ਸਪੀਚ ਕਰੋ, ਕੀਤੀ ਆ ਪੇਸ਼ਕਸ਼ ਕਿ ਨਹੀਂ ਕੀਤੀ? ਕਿ ਉਹ ਝੂਠ ਮਾਰ ਰਿਹਾ ਟਰੰਪ? ਕਰੋ ਉਹਦੀ ਗੱਲ। ਜਦੋਂ ਕਿ ਵਣਜ ਮੰਤਰੀ ਪਿਊਸ਼ ਗੋਇਲ ਉੱਥੇ ਬੈਠਾ ਹੋਇਆ 8 ਦਿਨ ਦਾ ਜਾ ਕੇ ਅਮਰੀਕਾ ਦੇ ਵਿੱਚ ਬੈਠਾ ਹੋਇਆ, ਡੀਸੀ ਵਾਸ਼ਿੰਗਟਨ ਦੇ ਵਿੱਚ ਬੈਠਾ ਹੋਇਆ। ਇਸ ਕਰਕੇ ਸਾਰੀਆਂ ਚੀਜ਼ਾਂ ਵਾ, ਲੋਕ ਜਾਗ ਕਰ ਲੈਣ, ਉਹ ਤੁਹਾਨੂੰ ਜ਼ਮੀਨਾਂ ਤੋਂ ਬਾਹਰ ਕਰਕੇ, ਤੁਹਾਡੀਆਂ ਫਸਲਾਂ ਨਸਲਾਂ ਤਬਾਹ ਕਰਕੇ ਤੁਹਾਨੂੰ ਕਰਿੰਦੇ ਬਣਾਉਣਾ ਵਾ, ਤੁਹਾਨੂੰ ਪਿੰਡਾਂ ਤੋਂ ਉਜਾੜ ਕੇ ਸ਼ਹਿਰਾਂ ਨੂੰ ਸਸਤੀ ਲਿਵ 'ਚ ਤਬਦੀਲ ਕਰਨਾ ਵਾ। ਜਿਹੜੀ ਨੀਤੀ ਤੇ ਮੋਦੀ ਦੀ ਸਰਕਾਰ ਚੱਲ ਰਹੀ, ਭਗਵੰਤ ਮਾਨ ਦੀ ਚੱਲ ਰਹੀ ਆ, ਇਹਨਾਂ ਨੂੰ ਪਛਾਣ ਲਓ, ਜਥੇਬੰਦ ਹੋ ਕੇ ਮੈਦਾਨ 'ਚ ਆ ਜਾਓ। ਅਸੀਂ ਖਲੋਤੇ ਹੋਏ ਹਾਂ, ਅਗਵਾਈ ਕਰਾਂਗੇ ਤੁਹਾਡੀ, ਹਿੱਕ ਥਾਪੜ ਕੇ ਕਰਾਂਗੇ। ਇਹਨਾਂ ਨੂੰ ਵੜਨ ਨਹੀਂ ਦਿਆਂਗੇ ਆਪਣੇ ਪਿੰਡਾਂ 'ਚ, ਆਪਣੇ ਲੋਕਾਂ ਦੇ ਵਿੱਚ, ਔਰ ਲੋਕਾਂ ਦੀ ਜ਼ਮੀਨ ਨਹੀਂ ਜਾਣ ਦਿਆਂਗੇ, ਲੋਕਾਂ ਦੀ ਹੋਂਦ ਹਸਤੀ ਨਹੀਂ ਮਿਟਣ ਦਿਆਂਗੇ। ਤੇ ਸੰਘਰਸ਼ ਆਉਣ ਵਾਲੇ ਸਮੇਂ 'ਚ ਤੇਜ਼ ਕਰਾਂਗੇ। ਜਿਹੜੇ ਆਉਣ ਵਾਲੇ ਸਮੇਂ 'ਚ ਜਿੰਨੀਆਂ ਵੀ ਅਜੇ ਸਾਡੀਆਂ ਬਕਾਇਆ ਮੰਗਾਂ ਰਹਿੰਦੀਆਂ ਵਾ, ਸਾਰੀਆਂ ਲਾਗੂ ਕਰਾਵਾਂਗੇ। ਤੇ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਨੁਕਸਾਨ ਹੋਇਆ, ਸਾਰੇ ਦੀ ਪੂਰਤੀ ਤੇਰੇ ਤੋਂ ਕਰਾਉਣੀ ਆ। ਭਗਵੰਤ ਮਾਨ, ਤਿਆਰੀ ਕਰ ਲਾ, ਚੜ੍ਹਦੀ ਕਲਾ ਲੋਕਾਂ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ।